ਸਰਕਾਰਾਂ ਜਿੰਨਾ ਚਾਹੇ ਉਨਾ ਪੈਸਾ ਛਾਪ ਸਕਦੀਆਂ ਨੇ, ਤਾਂ ਫਿਰ ਸਰਕਾਰ ਬਹੁਤ ਸਾਰਾ ਪੈਸਾ ਛਾਪ ਕੇ ਗਰੀਬੀ ਕਿਉਂ ਨਹੀਂ ਦੂਰ ਕਰ ਦਿੰਦੀ? $1 ਦੇ ਮੁਕਾਬਲੇ ਰੁਪਈਆ 76 ਆ, ਇਹ ਕੌਣ ਡਿਸਾਈਡ ਕਰ ਰਿਹਾ? ਜੇ ਕੋਈ ਕਰ ਵੀ ਰਿਹਾ ਤਾਂ ਆਪਾਂ ਯਕੀਨ ਕਿਉਂ ਕਰ ਰਹੇ ਹਾਂ ਇਸ ਗੱਲ 'ਤੇ? ਤੇ ਐਵੇਂ ਦਾ ਕੀ ਹੋ ਗਿਆ ਪਾਸਟ ਦੇ ਵਿੱਚ ਕਿ ਸਾਰੇ ਦੇਸ਼ ਅਮਰੀਕਾ ਨੂੰ ਗਲੋਬਲ ਕਰੰਸੀ ਮੰਨਣ ਲੱਗ ਗਏ? ਤੇ ਆਖਿਰ ਐਵੇਂ ਦਾ ਕੀ ਹੋ ਗਿਆ ਕਿ ਲੋਕ ਇੱਕ ਕਾਗਜ਼ ਦੇ ਟੁਕੜੇ ਲਈ ਖੇਤਾਂ ਵਿੱਚ, ਫੈਕਟਰੀਆਂ ਦੇ ਵਿੱਚ ਡੇਲੀ 8-9 ਘੰਟੇ ਕੰਮ ਕਰਦੇ ਨੇ? ਇਹਨਾਂ ਸਾਰੀਆਂ ਚੀਜ਼ਾਂ ਦਾ ਜਵਾਬ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗਾ। ਮੰਨ ਲਓ ਤੁਸੀਂ ਇੱਕ ਪੁਰਾਣਾ ਫੋਨ ਵੇਚ ਰਹੇ ਹੋ ਅਤੇ ਉਹਦਾ ਮੁੱਲ ਤੁਸੀਂ ਰੱਖਤਾ 100 ਰੁਪਏ, ਅਤੇ ਤੁਹਾਡੇ ਦਰਵਾਜ਼ੇ ਦੇ ਵਿੱਚ 1000 ਬੰਦਾ ਆ ਕੇ ਉਹ ਫੋਨ ਲੈਣ ਲਈ ਖੜ੍ਹ ਜਾਊਗਾ। ਫਿਰ ਜਦੋਂ ਤੁਸੀਂ ਦੇਖੋ ਕਿ ਡਿਮਾਂਡ ਹੀ ਬਹੁਤ ਆ, ਕਿ ਇੰਨੇ ਬੰਦੇ ਫੋਨ ਲੈਣ ਆ ਗਏ, ਤਾਂ ਤੁਸੀਂ ਉਹਦਾ ਮੁੱਲ ਵਧਾ ਕੇ 500 ਰੁਪਏ ਕਰ ਦੋਗੇ। ਅਤੇ ਫਿਰ ਵੀ ਜੇ 100 ਬੰਦਾ ਰਹਿ ਗਿਆ ਉੱਥੇ ਉਹ ਫੋਨ ਖਰੀਦਣ ਲਈ, ਤਾਂ ਤੁਸੀਂ ਉਦੋਂ ਤੱਕ ਉਸ ਫੋਨ ਦਾ ਮੁੱਲ ਵਧਾਈ ਜਾਓਗੇ ਜਦੋਂ ਤੱਕ ਕੋਈ ਇੱਕ ਬੰਦਾ ਨਹੀਂ ਬਚ ਜਾਂਦਾ ਜਿਹੜਾ ਉਹ ਫੋਨ ਤੁਹਾਡੇ ਮੈਕਸੀਮਮ ਮੁੱਲ 'ਤੇ ਲੈ ਰਿਹਾ। ਇਸੇ ਤਰ੍ਹਾਂ ਹੀ ਪੂਰੇ ਸੰਸਾਰ ਦੇ ਵਿੱਚ ਹਰ ਪ੍ਰੋਡਕਟ ਦਾ ਮੁੱਲ ਤੈਅ ਕੀਤਾ ਜਾਂਦਾ ਅਤੇ ਇਹਨੂੰ ਡਿਮਾਂਡ ਐਂਡ ਸਪਲਾਈ ਕਹਿੰਦੇ ਨੇ। ਜਦੋਂ ਤੁਸੀਂ ਕੋਈ ਫਲਾਂ ਦੀ ਰੇਹੜੀ 'ਤੇ ਜਾਂਦੇ ਹੋ ਅਤੇ ਉੱਥੇ ਦੇਖਦੇ ਹੋ ਕਿ ਸੇਬਾਂ ਦਾ ਰੇਟ ਜ਼ਿਆਦਾ ਆ ਅਤੇ ਕੇਲਿਆਂ ਦਾ ਘੱਟ ਆ, ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਸੇਬਾਂ ਦਾ ਰੰਗ ਸੋਹਣਾ ਜਾਂ ਫਿਰ ਉਹ ਗੋਲ ਨੇ ਜਾਂ ਕੁਛ। ਇਹਦਾ ਮਤਲਬ ਸਿਰਫ ਇਹ ਆ ਕਿ ਸੇਬਾਂ ਦੀ ਸਪਲਾਈ ਉਨੀ ਨਹੀਂ ਹੈਗੀ ਜਿੰਨੀ ਕਿ ਉਹਦੀ ਡਿਮਾਂਡ ਆ, ਇਹਦੇ ਕਰਕੇ ਉਹਦਾ ਰੇਟ ਵੱਧ ਜਾਂਦਾ। ਕਦੇ ਕਦੇ ਆਪਾਂ ਸੋਚਦੇ ਹਾਂ ਕਿ ਪਿਆਜ਼ ਦਾ ਰੇਟ ਬਹੁਤ ਜ਼ਿਆਦਾ ਵੱਧ ਗਿਆ, ਇਹ ਸਿਰਫ ਇਸ ਕਰਕੇ ਵੱਧਦਾ ਕਿਉਂਕਿ ਉਸਦੀ ਸਪਲਾਈ ਉਨੀ ਨਹੀਂ ਹੈਗੀ। ਹੁਣ ਇੱਥੇ ਦੁਕਾਨਦਾਰ ਸਿਰਫ ਉਹ ਚੀਜ਼ ਕਰ ਰਿਹਾ ਜਿਹੜੀ ਕਿ ਆਪਾਂ ਫੋਨ ਵੇਚਣ ਲੱਗੇ ਕਰ ਰਹੇ ਸੀ। ਮੰਨ ਲਓ ਇੱਕ ਕੰਪਨੀ ਨੇ 100 ਕਾਰ ਬਣਾਈ ਅਤੇ ਉਹਦਾ ਮੁੱਲ ਰੱਖਤਾ 1 ਲੱਖ ਇੱਕ ਕਾਰ ਦਾ। ਜਿਹੜੇ ਬੰਦੇ ਕੋਲ ਪੈਸਾ ਹੋਊਗਾ ਉਹ ਤਾਂ ਉਹ ਕਾਰ ਲੈਣ ਆ ਜਾਊਗਾ, ਜਿਹਦੇ ਕੋਲ ਨਹੀਂ ਆਊਗਾ ਤਾਂ ਉਹ ਕੋਈ ਮੋਟਰਸਾਈਕਲ ਜਾਂ ਫਿਰ ਸਾਈਕਲ ਦੀ ਵਰਤੋਂ ਕਰੂਗਾ ਜਾਂ ਫਿਰ ਪੈਦਲ ਜਾਣਾ ਪ੍ਰੈਫਰ ਕਰੂਗਾ। ਇੱਕ ਦਿਨ ਅਚਾਨਕ ਸਰਕਾਰ ਨੇ ਬਹੁਤ ਸਾਰਾ ਪੈਸਾ ਛਾਪਤਾ ਅਤੇ ਲੋਕਾਂ 'ਚ ਵੰਡਤਾ, ਅਤੇ ਫਿਰ ਉਹ ਕਾਰ ਲੈਣ ਲਈ 100 ਦੀ ਜਗ੍ਹਾ 'ਤੇ 1000 ਬੰਦਾ ਆ ਕੇ ਖੜ੍ਹ ਗਿਆ। ਹੁਣ ਫਿਰ ਕਾਰ ਵਾਲੇ ਨੇ ਕੀ ਕਰਨਾ ਸੀ? ਕਾਰ ਵਾਲਾ ਉਹੀ ਕਰੂਗਾ ਜਿਹੜਾ ਆਪਾਂ ਫੋਨ ਵੇਚਣ ਵੇਲੇ ਕਰ ਰਹੇ ਸੀ। ਉਹ ਕਾਰ ਦਾ ਰੇਟ ਉਦੋਂ ਤੱਕ ਵਧਾਊਗਾ ਜਦੋਂ ਤੱਕ ਪਿੱਛੇ 100 ਬੰਦਾ ਨਹੀਂ ਰਹਿ ਜਾਊਗਾ ਉਹ 100 ਕਾਰ ਖਰੀਦਣ ਲਈ। ਇੱਕ ਵਾਰ ਜ਼ਿੰਬਾਬਵੇ ਦੀ ਸਰਕਾਰ ਨੇ ਵੀ ਆਪਣੀ ਇਕੋਨਮੀ ਸੁਧਾਰਨ ਲਈ ਐਵੇਂ ਕਰਿਆ। ਉਹਨਾਂ ਨੇ ਭਰ ਭਰ ਕੇ ਨੋਟ ਛਾਪਤੇ ਅਤੇ ਉਸ ਛਾਪਣ ਤੋਂ ਬਾਅਦ ਸਾਰੇ ਲੋਕਾਂ 'ਚ, ਆਪਣੇ ਦੇਸ਼ ਦੇ ਸਾਰੇ ਲੋਕਾਂ 'ਚ ਵੰਡਤੇ। ਫਿਰ ਕੀ ਹੋਣ ਲੱਗ ਗਿਆ? ਲੋਕ ਬੋਰੀਆਂ ਭਰ ਭਰ ਕੇ ਲੈ ਕੇ ਜਾ ਰਹੇ ਸੀ ਇੱਕ ਬ੍ਰੈਡ ਦਾ ਪੈਕਟ ਖਰੀਦਣ ਲਈ। ਜਵਾਕ ਟੌਫੀਆਂ ਲੈਣ ਲਈ ਗੋਦੀ ਦੇ ਵਿੱਚ ਐਵੇਂ ਨੋਟ ਚੱਕ ਚੱਕ ਕੇ ਲੈ ਕੇ ਜਾ ਰਹੇ ਸੀ ਟੌਫੀਆਂ ਲੈਣ ਲਈ। ਇਹਦੇ ਨਾਲ ਉਹਦੀ ਇਕੋਨਮੀ ਸੁਧਰੀ ਤਾਂ ਨਹੀਂ, ਬਰਬਾਦ ਜ਼ਰੂਰ ਹੋ ਗਈ। ਸਰਕਾਰ ਦੇ ਪੈਸਾ ਛਾਪਣ ਨਾਲ ਸਿਰਫ ਮਹਿੰਗਾਈ ਵਧੂਗੀ। ਅਸਲੀ ਤਾਂ ਪੈਸਾ ਉਦੋਂ ਵੱਧਦਾ ਜਦੋਂ ਕਿਸੇ ਦੇਸ਼ ਦੇ ਰਿਸੋਰਸਸ ਵੱਧਦੇ ਆ। ਇਸ ਤਰ੍ਹਾਂ ਬਹੁਤ ਜ਼ਿਆਦਾ ਪੈਸਾ ਛਾਪਣ ਨਾਲ ਦੇਸ਼ ਦੀ ਇਨਫਲੇਸ਼ਨ ਵਧੂਗੀ। ਇਨਫਲੇਸ਼ਨ ਸਿਰਫ ਕਿਸੇ ਇੱਕ ਪ੍ਰੋਡਕਟ ਦਾ ਰੇਟ ਵਧਣ ਨਾਲ ਨਹੀਂ ਵੱਧਦੀ, ਬਲਕਿ ਸਾਰੇ ਪ੍ਰੋਡਕਟਾਂ ਦਾ ਰੇਟ ਵੱਧ ਜਾਂਦਾ ਉਦੋਂ ਇਨਫਲੇਸ਼ਨ ਵੱਧ ਜਾਂਦੀ ਆ। ਜੇ ਅੱਜ ਇਨਫਲੇਸ਼ਨ ਰੇਟ 5% ਆ, ਤਾਂ ਇਹਦਾ ਮਤਲਬ ਇਹ ਹੈ ਕਿ ਜਿਹੜੀ ਚੀਜ਼ ਅੱਜ 100 ਰੁਪਏ ਦੀ ਮਿਲਦੀ ਆ, ਉਹ ਪਿਛਲੇ ਸਾਲ 95 ਰੁਪਏ ਦੀ ਮਿਲਦੀ ਸੀ। ਐਵੇਂ ਹੀ ਇਨਫਲੇਸ਼ਨ ਦੇ ਵਧਣ ਨਾਲ ਬਹੁਤ ਸਾਰੇ ਲੋਕਾਂ ਦੇ ਸਾਂਭੇ ਹੋਏ ਪੈਸਿਆਂ ਦਾ ਮੁੱਲ ਘੱਟਦਾ ਗਿਆ। ਇਸ ਕਰਕੇ ਹੀ ਅੱਜ ਕੱਲ੍ਹ ਬਹੁਤ ਸਾਰੇ ਲੋਕ ਜ਼ਮੀਨ 'ਤੇ ਜਾਂ ਫਿਰ ਸੋਨੇ 'ਤੇ ਇਨਵੈਸਟ ਕਰਦੇ ਨੇ, ਕਿਉਂਕਿ ਇਹਨਾਂ ਚੀਜ਼ਾਂ ਦਾ ਰੇਟ ਲਗਾਤਾਰ ਇਨਫਲੇਸ਼ਨ ਦੇ ਨਾਲ ਵੱਧਦਾ ਹੀ ਰਹਿੰਦਾ। ਹੁਣ ਸਭ ਤੋਂ ਜ਼ਰੂਰੀ ਚੀਜ਼ ਇਹ ਆ ਕਿ ਇਹ ਪੈਸਾ ਹੈਗਾ ਕੀ ਆ, ਅੱਗੇ ਵੀਡੀਓ ਦੇ ਵਿੱਚ ਤੁਹਾਨੂੰ ਇਹੀ ਸਮਝ ਆਊਗਾ। ਪੂਰੀ ਦੁਨੀਆ ਵਿੱਚ ਪੈਸਾ ਤੁਹਾਨੂੰ ਸਿਰਫ ਉਦੋਂ ਮਿਲਦਾ ਜਦੋਂ ਤੁਸੀਂ ਕਿਸੇ ਲਈ ਕੋਈ ਕੰਮ ਕਰਦੇ ਹੋ ਜਾਂ ਫਿਰ ਕੋਈ ਸਰਵਿਸ ਦਿੰਦੇ ਹੋ ਜਾਂ ਫਿਰ ਕੋਈ ਸਮਾਨ ਦਿੰਦੇ ਹੋ। ਆਫਿਸ ਦੇ ਵਿੱਚ ਤੁਹਾਨੂੰ ਤਨਖਾਹ ਮਿਲਦੀ ਆ ਉੱਥੇ ਕੰਮ ਕਰਨ ਦੀ। ਇੱਕ ਦੁਕਾਨਦਾਰ ਨੂੰ ਪੈਸਾ ਉਦੋਂ ਮਿਲਦਾ ਜਦੋਂ ਉਹ ਆਪਣਾ ਕੋਈ ਸਮਾਨ ਲੋਕਾਂ ਨੂੰ ਦਿੰਦਾ। ਸਿੱਧਾ ਸਿੱਧਾ ਮਤਲਬ ਆ ਕਿ money is equal to value. ਸਮੇਂ-ਸਮੇਂ 'ਤੇ ਪੈਸੇ ਨੂੰ ਅਲੱਗ-ਅਲੱਗ ਚੀਜ਼ਾਂ ਨਾਲ ਰਿਪਰੈਜ਼ੈਂਟ ਕੀਤਾ ਜਾਂਦਾ ਸੀ। ਲੋਕਾਂ ਨੇ ਕਦੇ ਅਨਾਜ ਦੇ ਬਦਲੇ ਸਮਾਨ ਜਾਂ ਸਰਵਿਸ ਲੈਣੀ ਸ਼ੁਰੂ ਕਰ ਦਿੱਤੀ, ਜਾਂ ਫਿਰ ਉਸ ਤੋਂ ਬਾਅਦ ਉਹਨਾਂ ਚੀਜ਼ਾਂ 'ਤੇ ਜ਼ਿਆਦਾ ਵਿਸ਼ਵਾਸ ਕਰਨਾ ਸ਼ੁਰੂ ਕਰ ਦਿੱਤਾ ਜਿਨ੍ਹਾਂ ਦੀ ਉਮਰ ਵੀ ਲੰਬੀ ਹੋਵੇ ਅਤੇ ਉਹਨਾਂ ਦਾ ਰੇਟ ਵੀ ਦਿਨੋਂ ਦਿਨ ਵੱਧਦਾ ਰਿਹਾ ਹੋਵੇ। ਜਿਵੇਂ ਕਿ ਸੋਨਾ ਹੋ ਗਿਆ, ਸੋਨੇ ਦੇ ਬਦਲੇ ਵਪਾਰ ਕਰਨਾ ਸ਼ੁਰੂ ਕਰ ਦਿੱਤਾ। ਇੱਕ ਬੰਦਾ ਦੂਜੇ ਨੂੰ ਸੋਨਾ ਦਿੰਦਾ ਸੀ ਤਾਂ ਅੱਗੋਂ ਕੋਈ ਸਮਾਨ ਮਿਲਦਾ ਸੀ। ਪਰ ਇੱਕ ਸਮੇਂ 'ਤੇ ਆ ਕੇ ਸੋਨੇ ਦੀ ਸਿਕਿਉਰਿਟੀ ਅਤੇ ਉਹਦੀ ਮਿਲਾਵਟ ਦਾ ਧਿਆਨ ਰੱਖਣਾ ਬਹੁਤ ਮੁਸ਼ਕਿਲ ਹੋ ਗਿਆ ਸੀ। ਤਾਂ ਫਿਰ ਸਰਕਾਰ ਨੇ ਲੋਕਾਂ ਨੂੰ ਇੱਕ ਆਪਸ਼ਨ ਦਿੱਤੀ ਕਿ ਸਾਰਾ ਸੋਨਾ ਤੁਸੀਂ ਸਾਨੂੰ ਜਮ੍ਹਾਂ ਕਰਾ ਦਿਓ, ਅਸੀਂ ਉਹਦੇ ਬਦਲੇ ਤੁਹਾਨੂੰ ਇੱਕ ਰਸੀਦ ਦੇਵਾਂਗੇ, ਉਹ ਰਸੀਦ ਨੂੰ ਲੈ ਦੇ ਕੇ ਤੁਸੀਂ ਆਪਣਾ ਵਪਾਰ ਕਰ ਸਕਦੇ ਹੋ, ਤੁਸੀਂ ਚੀਜ਼ਾਂ ਖਰੀਦ ਜਾਂ ਵੇਚ ਸਕਦੇ ਹੋ। ਤਾਂ ਫਿਰ ਲੋਕਾਂ ਨੇ ਕੀ ਕੀਤਾ, ਆਪਣਾ ਸਾਰੇ ਦਾ ਸਾਰਾ ਸੋਨਾ ਸਰਕਾਰ ਨੂੰ ਦਿੱਤਾ ਤਾਂ ਕਿ ਸਰਕਾਰ ਉਹਦੀ ਮਿਲਾਵਟ ਦਾ ਅਤੇ ਉਹਦੀ ਸਿਕਿਉਰਿਟੀ ਦਾ ਧਿਆਨ ਰੱਖੇ। ਬਸ ਫਿਰ ਉਸ ਰਸੀਦ ਤੋਂ ਹੀ ਪੇਪਰ ਮਨੀ ਸਟਾਰਟ ਹੋ ਗਈ। ਅਸਲ ਵਿੱਚ ਇਸ ਪੇਪਰ ਮਨੀ ਦਾ ਕੋਈ ਮੁੱਲ ਨਹੀਂ ਹੈ, ਇਹ ਤਾਂ ਸਿਰਫ ਕਾਗਜ਼ ਦਾ ਟੁਕੜਾ। ਇਸ ਦਾ ਮੁੱਲ ਉਦੋਂ ਵੱਧ ਜਾਂਦਾ ਜਦੋਂ ਸਰਕਾਰ ਤੁਹਾਨੂੰ ਭਰੋਸਾ ਦਿਵਾਉਂਦੀ ਆ ਕਿ ਇਸ ਦੀ ਵੈਲਿਊ ਜਿੰਨੀ ਨੋਟ 'ਤੇ ਰਕਮ ਲਿਖੀ ਹੋਈ ਹੈ ਉਨੀ ਆ। ਇਸ ਨੂੰ ਕਿਤੇ ਵੀ ਤੁਸੀਂ ਦੇਸ਼ ਦੇ ਵਿੱਚ ਜਾ ਕੇ ਵਰਤੋਗੇ ਤਾਂ ਤੁਹਾਨੂੰ ਇਸ ਦਾ ਪੂਰਾ ਮੁੱਲ ਮਿਲੂਗਾ ਅਤੇ ਤੁਸੀਂ ਕੋਈ ਵੀ ਚੀਜ਼ ਖਰੀਦ ਜਾਂ ਵੇਚ ਸਕਦੇ ਹੋ ਅਤੇ ਅੱਗੋਂ ਕੋਈ ਵੀ ਇਸ ਨੂੰ ਲੈਣ ਨੂੰ ਮਨ੍ਹਾ ਨਹੀਂ ਕਰ ਸਕਦਾ। ਜਦੋਂ ਡੀਮੋਨਟਾਈਜੇਸ਼ਨ ਹੋਇਆ ਸੀ, ਉਦੋਂ ਸਰਕਾਰ ਨੇ ਰਾਤੋਂ ਰਾਤ 500 ਅਤੇ 1000 ਦੇ ਨੋਟ ਤੋਂ ਆਪਣਾ ਵਾਅਦਾ ਵਾਪਸ ਲੈ ਲਿਆ ਸੀ। ਫਿਰ ਉਸ ਤੋਂ ਬਾਅਦ ਕੀ ਹੋਇਆ, ਉਹ ਸਾਰੇ ਪੈਸੇ ਅਗਲੇ ਦਿਨ ਕਾਗਜ਼ ਦੇ ਟੁਕੜੇ ਬਣ ਗਏ। ਦੇਸ਼ ਦੇ ਅੰਦਰ ਤਾਂ ਲੋਕਾਂ ਨੇ ਪੇਪਰ ਦੇ ਟੁਕੜੇ ਨਾਲ ਟ੍ਰੇਡ ਕਰਨਾ ਸ਼ੁਰੂ ਕਰ ਦਿੱਤਾ, ਪਰ ਜੇ ਹੁਣ ਦੇਸ਼ ਨੇ ਕਿਸੇ ਬਾਹਰਲੇ ਦੇਸ਼ ਨਾਲ ਜਾਂ ਫਿਰ ਆਪਾਂ ਕਹਿ ਸਕਦੇ ਕਿ ਭਾਰਤ ਨੇ ਅਮੈਰੀਕਾ ਨਾਲ ਕੋਈ ਟ੍ਰੇਡ ਕਰਨੀ ਆ ਤਾਂ ਉਹ ਕਿਵੇਂ ਪੋਸੀਬਲ ਹੋਣਾ ਸੀ? ਉਸਦੇ ਲਈ ਉਹ ਪੇਪਰ ਦਾ ਟੁਕੜਾ ਨਹੀਂ ਕੰਮ ਆਉਣਾ ਸੀ, ਕਿਉਂਕਿ ਜੇ ਆਪਾਂ ਕੋਈ ਆ ਪਿੰਕ ਰੰਗ ਦਾ 2000 ਦਾ ਨੋਟ ਬਾਹਰਲੇ ਦੇਸ਼ ਦੇ ਵਿੱਚ ਜਾਂ ਅਮੈਰੀਕਾ ਦੇ ਵਿੱਚ ਦੇਵਾਂਗੇ ਤਾਂ ਉਹਨਾਂ ਨੇ ਤਾਂ ਉਹਨੂੰ ਨਕਾਰ ਦੇਣਾ, ਉਹਨਾਂ ਲਈ ਤਾਂ ਉਹ ਕਾਗਜ਼ ਦਾ ਟੁਕੜਾ। ਪਰ ਜੇ ਉਸ ਸਮੇਂ ਉਹ ਆਪਾਂ ਨੂੰ ਡਾਲਰ ਦੇ ਦਿੰਦੇ ਤਾਂ ਉਹ ਆਪਣੇ ਲਈ ਵੀ ਕਾਗਜ਼ ਦਾ ਟੁਕੜਾ ਸੀ, ਕਿਉਂਕਿ ਆਪਾਂ ਤਾਂ ਉਹਨੂੰ ਦੇਸ਼ ਦੇ ਵਿੱਚ ਵਰਤ ਨਹੀਂ ਸਕਦੇ। ਚਲੋ ਇੱਕ ਦੇਸ਼ ਨਾਲ ਤਾਂ ਠੀਕ ਹੈ, ਪਰ ਅਲੱਗ-ਅਲੱਗ ਦੇਸ਼ ਨਾਲ ਟ੍ਰੇਡ ਕਰਨਾ ਤਾਂ ਬਹੁਤ ਔਖਾ ਸੀ। ਇੰਨੇ ਜ਼ਿਆਦਾ ਸੋਨੇ ਨੂੰ ਇੱਧਰ ਤੋਂ ਉੱਧਰ ਲੈ ਕੇ ਜਾਣਾ, ਉਹਦੀ ਸੇਫਟੀ ਸਿਕਿਉਰਿਟੀ ਦਾ ਧਿਆਨ ਰੱਖਣਾ ਬਹੁਤ ਮੁਸ਼ਕਿਲ ਸੀ। ਫਿਰ ਇਸ ਸਮੱਸਿਆ ਦਾ ਹੱਲ ਕੱਢਣ ਲਈ ਗੋਲਡ ਸਟੈਂਡਰਡ ਲਿਆਂਦਾ ਗਿਆ, ਮਤਲਬ ਕਿ ਹਰ ਦੇਸ਼ ਦੀ ਕਰੰਸੀ ਨੂੰ ਉਸ ਦੇਸ਼ ਦੇ ਸੋਨੇ ਨਾਲ ਅਟੈਚ ਕਰ ਦਿੱਤਾ। ਹੁਣ ਆਹ ਕਰੰਸੀ ਨੂੰ ਸੋਨੇ ਨਾਲ ਅਟੈਚ ਕਰਨ ਦਾ ਕੀ ਮਤਲਬ ਆ? ਮੰਨ ਲਓ ਇੰਡੀਆ ਨੇ ਅਨਾਉਂਸ ਕਰਿਆ ਕਿ ਇੰਡੀਆ ਵਿੱਚ 1 ਗ੍ਰਾਮ ਗੋਲਡ ਦਾ ਰੇਟ 20 ਰੁਪਏ ਆ। ਜੇ ਕੋਈ ਵੀ ਦੇਸ਼ 20 ਰੁਪਏ ਲੈ ਕੇ ਇੰਡੀਆ ਕੋਲ ਆਊਗਾ ਤਾਂ ਉਹਨੂੰ 1 ਗ੍ਰਾਮ ਗੋਲਡ ਦੇ ਦੇਣਗੇ। ਜੋ ਕੋਈ ਉਹਨਾਂ ਕੋਲ 1 ਗ੍ਰਾਮ ਗੋਲਡ ਲੈ ਕੇ ਆਊਗਾ ਤਾਂ ਸਰਕਾਰ ਉਹਨੂੰ 20 ਰੁਪਏ ਦੇ ਦੂਗੀ। ਇਸ ਤਰ੍ਹਾਂ ਹੀ US ਨੇ ਅਨਾਉਂਸ ਕੀਤਾ ਕਿ US ਦੇ ਵਿੱਚ 1 ਗ੍ਰਾਮ ਗੋਲਡ ਦੀ ਵੈਲਿਊ $2 ਹੈ ਅਤੇ ਜੇ ਕੋਈ ਬੰਦਾ $2 ਲੈ ਕੇ ਆਊਗਾ ਤਾਂ ਉਹਨੂੰ ਗੋਲਡ ਦਿੱਤਾ ਜਾਊਗਾ। ਜੇ ਕੋਈ ਬੰਦਾ 1 ਗ੍ਰਾਮ ਗੋਲਡ ਲੈ ਕੇ ਆ ਗਿਆ ਤਾਂ ਉਹਨੂੰ $2 ਦਿੱਤੇ ਜਾਣਗੇ। ਹੁਣ ਇਹਦਾ ਸਿੱਧਾ ਸਿੱਧਾ ਮਤਲਬ ਇਹ ਆ ਕਿ 20 ਰੁਪਏ ਦੇ ਬਰਾਬਰ 2 ਡਾਲਰ। ਇਹਦਾ ਮਤਲਬ 2 ਡਾਲਰ ਦੀ ਵੈਲਿਊ ਹੋ ਗਈ 20 ਰੁਪਏ। ਹੁਣ ਉਸ ਸਮੇਂ ਦੇਸ਼ਾਂ ਨੂੰ ਇੱਕ ਦੂਜੇ ਨਾਲ ਟ੍ਰੇਡ ਕਰਨ ਦੇ ਵਿੱਚ ਕੋਈ ਮੁਸ਼ਕਿਲ ਨਹੀਂ ਆ ਰਹੀ ਸੀ। ਉਹ ਇੱਕ ਦੂਜੇ ਨਾਲ ਆਪਣੀ ਕਰੰਸੀ ਬਹੁਤ ਸੌਖੇ ਬਦਲਾ ਸਕਦੇ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿਸੇ ਵੀ ਟਾਈਮ ਉਹਨਾਂ ਨੇ ਉਸ ਦੇਸ਼ ਦੀ ਕਰੰਸੀ ਨੂੰ ਵਾਪਸ ਕਰਕੇ ਸੋਨਾ ਲੈਣਾ ਹੋਵੇ ਤਾਂ ਉਹਨਾਂ ਨੂੰ ਮਿਲ ਜਾਊਗਾ। ਪਰ ਫਿਰ ਕੀ ਹੋਊਗਾ ਜੇ ਉਸ ਦੇਸ਼ ਕੋਲ ਓਨਾ ਸੋਨਾ ਹੀ ਨਾ ਹੋਵੇ? ਤਾਂ ਉਸ ਸਮੇਂ ਇੱਕ ਰੂਲ ਬਣਾਇਆ ਗਿਆ ਕਿ ਹਰ ਦੇਸ਼ ਆਪਣੇ ਦੇਸ਼ ਵਿੱਚ ਸਿਰਫ ਓਨਾ ਹੀ ਮਨੀ ਪ੍ਰਿੰਟ ਕਰ ਸਕਦਾ ਜਿੰਨਾ ਕਿ ਉਸ ਦੇਸ਼ ਦੇ ਵਿੱਚ ਸੋਨਾ ਹੋਵੇ, ਤਾਂ ਕਿ ਕੋਈ ਦੇਸ਼ ਜੇ ਚਾਹੇ ਤਾਂ ਸਾਰੇ ਦੇ ਸਾਰੇ ਰੁਪਈਏ ਵਾਪਸ ਕਰਕੇ ਆਪਣਾ ਸਾਰਾ ਸੋਨਾ ਵਾਪਸ ਲੈ ਸਕੇ। ਇਸ ਤਰ੍ਹਾਂ ਟ੍ਰੇਡ ਕਰਨਾ ਬਹੁਤ ਆਸਾਨ ਹੋ ਗਿਆ। ਅਸਲ ਦੇ ਵਿੱਚ ਟ੍ਰੇਡ ਤਾਂ ਗੋਲਡ ਦੇ ਵਿੱਚ ਹੀ ਹੋ ਰਿਹਾ ਸੀ, ਪਰ ਕਰੰਸੀ ਨੂੰ ਇੱਕ ਮਾਧਿਅਮ ਬਣਾ ਲਿਆ ਗਿਆ। ਪਰ ਜੇ ਗੋਲਡ ਦੇ ਵਿੱਚ ਟ੍ਰੇਡ ਕਰਨ ਦਾ ਤਰੀਕਾ ਨਾ ਸਹੀ ਸੀ ਤਾਂ ਉਹਨੂੰ ਬੰਦ ਕਿਉਂ ਕਰਤਾ ਫਿਰ? ਤੇ ਜੇ ਬੰਦ ਵੀ ਕਰਤਾ ਤਾਂ ਫਿਰ ਡਾਲਰ ਨੂੰ ਹੀ ਕਿਉਂ ਮੇਨ ਬਣਾ ਲਿਆ? ਜਦੋਂ ਪਹਿਲੀ ਵਰਲਡ ਵਾਰ ਸ਼ੁਰੂ ਹੋਈ ਤਾਂ ਉਸ ਸਮੇਂ ਸਾਰੇ ਦੇਸ਼ਾਂ ਨੇ ਹਥਿਆਰ ਖਰੀਦਣੇ ਸ਼ੁਰੂ ਕਰ ਦਿੱਤੇ ਤੇ ਉਸ ਸਮੇਂ ਦੁਨੀਆ ਦਾ ਸਭ ਤੋਂ ਵੱਡਾ ਸਪਲਾਇਰ ਸੀ ਅਮਰੀਕਾ। ਅਮਰੀਕਾ ਨੇ ਬਹੁਤ ਸਾਰੇ ਹਥਿਆਰ ਸਾਰੇ ਦੇਸ਼ਾਂ ਨੂੰ ਵੇਚੇ ਤੇ ਉਸ ਸਮੇਂ ਜਦੋਂ ਵਰਲਡ ਵਾਰ ਖਤਮ ਹੋਈ ਤਾਂ ਦੁਨੀਆ ਦਾ ਬਹੁਤ ਸਾਰਾ ਪੈਸਾ ਚਲਾ ਗਿਆ ਅਮਰੀਕਾ ਦੇ ਕੋਲ ਤੇ ਉਸ ਸਮੇਂ ਬਹੁਤ ਸਾਰੇ ਦੇਸ਼ ਪਹਿਲਾਂ ਹੀ ਕਰਜ਼ੇ ਦੇ ਵਿੱਚ ਡੁੱਬੇ ਹੋਏ ਸੀ। ਨਾਲ ਦੀ ਨਾਲ ਦੂਸਰੀ ਵਰਲਡ ਵਾਰ ਸ਼ੁਰੂ ਹੋ ਗਈ। ਇਹ ਵਰਲਡ ਵਾਰ ਇੰਨੀ ਕੁ ਜ਼ਿਆਦਾ ਮਹਿੰਗੀ ਸੀ ਕਿ ਸਾਰੇ ਦੇ ਸਾਰੇ ਦੇਸ਼ ਸੀ ਜਿਹੜੇ ਉਹ ਅਮਰੀਕਾ ਦੇ ਕਰਜ਼ਦਾਰ ਹੋ ਗਏ। ਅਮਰੀਕਾ ਦੇ ਵਿੱਚ ਲਗਭਗ ਦੁਨੀਆ ਦਾ 80% ਸੋਨਾ ਸੀ। ਇਸ ਹਾਲਤ ਵਿੱਚ ਗੋਲਡ ਦੇ ਨਾਲ ਟ੍ਰੇਡ ਕਰਨਾ ਬਹੁਤ ਔਖਾ ਸੀ, ਕਿਉਂਕਿ ਜੇ ਦੁਨੀਆ ਕੋਲ ਸੋਨਾ ਹੀ ਨਹੀਂ ਸੀ ਤਾਂ ਉਹ ਕਰੰਸੀ ਕਿਵੇਂ ਛਾਪਦੇ? ਜੇ ਕਰੰਸੀ ਨਾ ਛਾਪਦੇ ਤਾਂ ਉਹ ਟ੍ਰੇਡ ਕਿਵੇਂ ਕਰਦੇ? ਤੇ ਜੇ ਟ੍ਰੇਡ ਨਹੀਂ ਹੋਊ ਤਾਂ ਦੇਸ਼ ਦੀ ਕਮਾਈ ਕਿਵੇਂ ਹੋਊਗੀ? ਇਸ ਕਰਕੇ ਸਾਰੇ ਦੇਸ਼ 1944 ਦੇ ਵਿੱਚ ਇੱਕ ਮੀਟਿੰਗ ਕਰਦੇ ਨੇ। ਇਸ ਮੀਟਿੰਗ ਦੇ ਵਿੱਚ ਦੋ ਆਰਗੇਨਾਈਜੇਸ਼ਨ ਬਣਾਈ ਜਾਂਦੀਆਂ ਨੇ, ਇੱਕ ਦਾ ਨਾਮ ਸੀ IMF ਤੇ ਇੱਕ ਸੀ IBRD। IBRD ਦਾ ਮੇਨ ਕੰਮ ਇਹ ਸੀ ਕਿ ਜਿਹੜੇ ਦੇਸ਼ ਵਰਲਡ ਵਾਰ ਦੇ ਵਿੱਚ ਖਤਮ ਹੋ ਗਏ ਸੀ ਉਹ ਉਹਨਾਂ ਦੀ ਮਦਦ ਕਰੇ। ਇਸ ਨੂੰ ਅੱਜ ਕੱਲ੍ਹ ਵਰਲਡ ਬੈਂਕ ਵੀ ਕਿਹਾ ਜਾਂਦਾ। ਤੇ IMF ਦਾ ਕੰਮ ਸੀ ਦੇਸ਼ ਆਪਸ ਦੇ ਵਿੱਚ ਵਪਾਰ ਸੌਖੇ ਤਰੀਕੇ ਨਾਲ ਕਰੀ ਜਾਣ ਤੇ ਜੇ ਕੋਈ ਕੰਟਰੀ ਇਕੋਨਮੀ ਕ੍ਰਾਈਸਿਸ ਦੇ ਵਿੱਚ ਫਸਦੀ ਆ ਤਾਂ ਇਹ ਦੋ ਆਰਗੇਨਾਈਜੇਸ਼ਨਾਂ ਨੇ ਜਿਹੜੀਆਂ ਕਿ ਉਹਨਾਂ ਦੇਸ਼ਾਂ ਦੀ ਸਹਾਇਤਾ ਕਰਦੀਆਂ ਨੇ। ਇਸ ਮੀਟਿੰਗ ਦੇ ਵਿੱਚ ਇਹ ਵੀ ਡਿਸਾਈਡ ਕੀਤਾ ਗਿਆ ਕਿ ਹੁਣ ਸਾਰੇ ਦੇਸ਼ ਵਪਾਰ ਕਰਨ ਤਾਂ ਸਿਰਫ US dollar ਦੇ ਵਿੱਚ। ਪਰ US dollar ਹੀ ਕਿਉਂ? ਕਿਉਂਕਿ ਸਿਰਫ ਅਮਰੀਕਾ ਹੀ ਸੀ ਜਿਸ ਦੇ ਕੋਲ ਦੁਨੀਆ ਦਾ ਸਭ ਤੋਂ ਵੱਧ ਗੋਲਡ ਸੀ। ਉਹਨਾਂ ਕੋਲ ਇੰਨਾ ਕੁ ਜ਼ਿਆਦਾ ਗੋਲਡ ਸੀ ਕਿ ਉਸ ਗੋਲਡ ਦਾ ਉਹ ਪੈਸਾ ਛਾਪ ਕੇ ਪੂਰੇ ਦੁਨੀਆ ਦੇ ਵਿੱਚ ਸਰਕੂਲੇਟ ਕਰ ਸਕਦੇ ਸੀ। ਸੇਮ ਡੇ US ਨੇ ਇਹ ਵੀ ਅਨਾਉਂਸ ਕੀਤਾ ਕਿ ਕੋਈ ਵੀ ਦੇਸ਼ US dollar ਦੇ ਕੇ ਉਹਨਾਂ ਤੋਂ ਗੋਲਡ ਲੈ ਸਕਦਾ ਤੇ ਗੋਲਡ ਦੇ ਕੇ ਉਹਨਾਂ ਤੋਂ US dollar ਲੈ ਸਕਦਾ। ਉਹਨਾਂ ਨੇ ਉਸ ਟਾਈਮ $35 ਦੇ ਵਿੱਚ 1 ਆਉਂਸ ਗੋਲਡ ਦਾ ਰੇਟ ਰੱਖ ਦਿੱਤਾ। ਹੁਣ ਇਸ ਨਾਲ ਹੋਇਆ ਇਹ ਕਿ ਹਰ ਦੇਸ਼ ਕਿਸੇ ਨਾ ਕਿਸੇ ਰਿਸੋਰਸ ਦੇ ਵਿੱਚ ਸਟਰੋਂਗ ਸੀ। ਕਿਸੇ ਨੇ ਕੱਚਾ ਤੇਲ ਵੇਚਣਾ ਸ਼ੁਰੂ ਕਰ ਦਿੱਤਾ, ਕਿਸੇ ਨੇ ਖੇਤੀਬਾੜੀ ਤੋਂ ਐਕਸਪੋਰਟ ਕਰਨਾ ਸ਼ੁਰੂ ਕਰ ਦਿੱਤਾ, ਤਾਂ ਉਹ ਕਿਸੇ ਵੀ ਟਾਈਮ ਹੁਣ ਆਪਣੇ ਰਿਸੋਰਸ ਨੂੰ US ਦੇ ਵਿੱਚ ਐਕਸਪੋਰਟ ਕਰਕੇ ਉਹਨੂੰ ਡਾਲਰ ਦੇ ਨਾਲ ਬਦਲਵਾ ਸਕਦੇ ਸੀ ਤੇ ਉਹ ਡਾਲਰ ਦੇ ਬਦਲੇ ਉਹ ਆਪਣਾ ਸੋਨਾ ਵੀ ਲੈ ਸਕਦੇ ਸੀ। ਇਸ ਤਰ੍ਹਾਂ ਹਰ ਦੇਸ਼ ਕੋਲ ਇੱਕ ਤਰੀਕਾ ਸੀ ਆਪਣੀ ਇਕੋਨਮੀ ਸੁਧਾਰਨ ਦਾ ਤੇ ਹਰ ਦੇਸ਼ ਕੋਲ ਡਾਲਰ ਦੇ ਰਿਜ਼ਰਵ ਇਕੱਠੇ ਹੋਣੇ ਸ਼ੁਰੂ ਹੋ ਗਏ ਤੇ ਐਵੇਂ ਹੀ ਡਾਲਰ ਦੁਨੀਆ ਦੀ ਇੱਕ ਗਲੋਬਲ ਕਰੰਸੀ ਬਣ ਕੇ ਸਾਹਮਣੇ ਆਇਆ। ਥੋੜ੍ਹੇ ਸਮੇਂ ਬਾਅਦ ਜਦੋਂ ਵੀਅਤਨਾਮ ਦੀ US ਨਾਲ ਵਾਰ ਸਟਾਰਟ ਹੋਈ ਤਾਂ ਉਸ ਵਾਰ ਦੇ ਵਿੱਚ ਇਹ ਸਾਹਮਣੇ ਆਇਆ ਕਿ ਅਮਰੀਕਾ ਨੇ ਸੋਨੇ ਤੋਂ ਜ਼ਿਆਦਾ ਡਾਲਰ ਛਾਪ ਲਏ ਤੇ ਇਹਦੇ ਨਾਲ ਕੀ ਹੋ ਗਿਆ, ਬਹੁਤ ਸਾਰੇ ਦੇਸ਼ਾਂ ਨੇ ਡਾਲਰਾਂ ਨੂੰ ਵਾਪਸ ਕਰਕੇ ਸੋਨਾ ਲੈਣਾ ਸ਼ੁਰੂ ਕਰ ਦਿੱਤਾ। ਅਤੇ ਜਦੋਂ ਇਹ ਸੋਨਾ ਦੇਸ਼ ਤੋਂ ਬਾਹਰ ਜਾਣ ਲੱਗਿਆ ਤਾਂ US ਦੀ ਇਕੋਨਮੀ 'ਤੇ ਵੀ ਬਹੁਤ ਵੱਡਾ ਝਟਕਾ ਲੱਗਿਆ। ਅਤੇ ਫਿਰ ਉਸ ਸਮੇਂ US ਦੇ ਇੱਕ ਰਾਸ਼ਟਰਪਤੀ ਨੇ ਇਹ ਅਨਾਊਂਸ ਕਰ ਦਿੱਤਾ ਕਿ ਜੋ ਸੋਨਾ ਹੈ ਉਹਦਾ ਡਾਲਰ ਦੇ ਨਾਲ ਕੋਈ ਲਿੰਕ ਨਹੀਂ। ਇਹਦਾ ਮਤਲਬ ਕਿ ਡਾਲਰ ਦਾ ਸੋਨੇ ਨਾਲ ਲਿੰਕ ਹੀ ਖਤਮ ਕਰ ਦਿੱਤਾ। ਹੁਣ ਕੋਈ ਵੀ ਬੰਦਾ ਡਾਲਰ ਲੈ ਕੇ ਆਵੇ ਤਾਂ ਉਹ ਅਮੈਰੀਕਾ ਤੋਂ ਸੋਨਾ ਨਹੀਂ ਲੈ ਸਕਦਾ। ਪਰ ਹੁਣ ਤੱਕ ਸਾਰੇ ਦੇਸ਼ਾਂ ਕੋਲ ਡਾਲਰਾਂ ਦੇ ਰਿਜ਼ਰਵ ਸੀ, ਇਸ ਲਈ ਉਹਨਾਂ ਨੂੰ ਮਜਬੂਰੀ ਦੇ ਵਿੱਚ ਡਾਲਰ ਨਾਲ ਹੀ ਟਰੇਡ ਕਰਨਾ ਪਿਆ। ਹੁਣ ਅਗਲਾ ਸਵਾਲ ਇਹ ਆ ਕਿ ਕਿਸੇ ਦੇਸ਼ ਦੀ ਕਰੰਸੀ ਦੀ ਵੈਲਿਊ ਜ਼ਿਆਦਾ ਹੁੰਦੀ ਹੈ ਅਤੇ ਕਿਸੇ ਦੀ ਘੱਟ, ਇਹ ਡਿਸਾਈਡ ਕੌਣ ਕਰਦਾ? 1947 ਦੇ ਵਿੱਚ 1 ਰੁਪਏ ਦੀ ਵੈਲਿਊ ਸੀ $1, ਪਰ ਅੱਜ ਦੇ ਸਮੇਂ ਵਿੱਚ $1 ਦੀ ਵੈਲਿਊ 87 ਰੁਪਏ। ਇਹ ਕਿਸ ਨੇ ਡਿਸਾਈਡ ਕੀਤਾ? ਇਹ ਡਿਪੈਂਡ ਕਰਦਾ ਡਿਮਾਂਡ ਐਂਡ ਸਪਲਾਈ 'ਤੇ। ਜੇ ਤੁਸੀਂ ਕਿਸੇ ਦੇਸ਼ ਤੋਂ ਕੋਈ ਸਮਾਨ ਖਰੀਦਣਾ ਤਾਂ ਤੁਹਾਨੂੰ ਉਸ ਦੇਸ਼ ਦੀ ਕਰੰਸੀ ਦੇ ਵਿੱਚ ਖਰੀਦਣਾ ਪਊਗਾ, ਅਤੇ ਇਸ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਖਰੀਦਣੀ ਪਊਗੀ ਉਸ ਦੇਸ਼ ਦੀ ਕਰੰਸੀ। ਹੁਣ ਜਿਸ ਦੇਸ਼ ਦੇ ਰਿਸੋਰਸ ਦੀ ਡਿਮਾਂਡ ਜ਼ਿਆਦਾ ਹੋਊਗੀ ਤਾਂ ਸਭ ਤੋਂ ਪਹਿਲਾਂ ਉਸਦੀ ਤੁਸੀਂ ਕਰੰਸੀ ਖਰੀਦੋਗੇ। ਜਦੋਂ ਉਸਦੀ ਕਰੰਸੀ ਖਰੀਦੋਗੇ ਤਾਂ ਕਰੰਸੀ ਦਾ ਰੇਟ ਆਟੋਮੈਟਿਕ ਵੱਧ ਜਾਊਗਾ, ਕਿਉਂਕਿ ਬਾਕੀ ਦੇਸ਼ਾਂ ਨੂੰ ਜ਼ਰੂਰਤ ਹੋਣ ਦੇ ਕਾਰਨ ਉਹ ਦੇਸ਼ ਦੀ ਕਰੰਸੀ ਵੀ ਖਰੀਦਣੀ ਪੈਂਦੀ ਆ। ਜਦੋਂ ਤੁਸੀਂ ਔਨਲਾਈਨ ਵੀ ਕਿਸੇ ਦੇਸ਼ ਤੋਂ ਕੋਈ ਸਮਾਨ ਖਰੀਦਦੇ ਹੋ ਤਾਂ ਤੁਸੀਂ ਤਾਂ ਟਰੇਡ ਰੁਪਈਆਂ ਦੇ ਵਿੱਚ ਕਰਦੇ ਹੋ, ਪਰ ਪਿੱਛੋਂ ਬੈਕ ਐਂਡ 'ਤੇ ਬੈਂਕ ਉਸ ਦੇਸ਼ ਦੀ ਕਰੰਸੀ ਨੂੰ ਖਰੀਦ ਰਹੀ ਹੁੰਦੀ ਹੈ, ਜਿਹਦਾ ਤੁਹਾਨੂੰ ਇੱਕ ਅਲੱਗ ਰੇਟ ਲੱਗਦਾ। ਕਰੰਸੀ ਖਰੀਦਣ ਤੋਂ ਬਾਅਦ ਹੀ ਤੁਸੀਂ ਉਹ ਕੋਈ ਸਮਾਨ ਖਰੀਦ ਪਾਉਂਦੇ ਹੋ। ਇਹਦੇ ਨਾਲ ਜਦੋਂ ਤੁਸੀਂ ਕਿਸੇ ਦੇਸ਼ ਦੀ ਵੱਧ ਤੋਂ ਵੱਧ ਕਰੰਸੀ ਖਰੀਦਦੇ ਹੋ ਤਾਂ ਉਸ ਦੇਸ਼ ਦੀ ਕਰੰਸੀ ਦੀ ਡਿਮਾਂਡ ਵਧੀ ਜਾਂਦੀ ਆ, ਅਤੇ ਡਿਮਾਂਡ ਵਧਣ ਦੇ ਕਰਕੇ ਉਹਦਾ ਰੇਟ ਵੀ ਵੱਧਦਾ ਰਹਿੰਦਾ। ਇਹ ਸਿਰਫ ਉਵੇਂ ਹੀ ਆ ਜਿਵੇਂ ਸਟਾਰਟ ਦੇ ਵਿੱਚ ਤੁਸੀਂ ਇੱਕ ਫੋਨ ਵੇਚਣ ਵੇਲੇ ਆਪਣੀ ਚੀਜ਼ ਦਾ ਰੇਟ ਵਧਾਇਆ ਸੀ, ਉਵੇਂ ਹੀ ਕਰੰਸੀ ਦਾ ਰੇਟ ਵੱਧਦਾ ਰਹਿੰਦਾ। ਇਸੇ ਲਈ ਅੱਜ ਦੇ ਸਮੇਂ ਵਿੱਚ ਰੁਪਈਏ 87 ਅਤੇ ਡਾਲਰ ਇੱਕ ਹੁੰਦਾ। ਅਤੇ ਹਾਂਜੀ, ਜੇ ਤੁਹਾਨੂੰ ਇਹ ਵੀਡੀਓ ਇਨਫੋਰਮੇਟਿਵ ਲੱਗੀ ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਕੋਈ ਗਲਤੀ ਹੁੰਦੀ ਹੈ ਜਾਂ ਫਿਰ ਕੋਈ ਸੁਝਾਅ ਹੈਗਾ ਤਾਂ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਲਿਖੋ। ਜਿਨ੍ਹਾਂ ਦੋਸਤਾਂ ਨੇ, ਭੈਣਾਂ ਭਰਾਵਾਂ ਨੇ ਵੀਡੀਓ ਨੂੰ ਇੱਥੇ ਤੱਕ ਦੇਖਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਐਵੇਂ ਦੀ ਵੀਡੀਓ ਹੋਰ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਤਾਂ ਕਰਨਾ ਹੀ ਹੈ, ਪਰ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਅਤੇ ਕਮੈਂਟ ਕਰਨਾ ਨਾ ਭੁੱਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।